ਸਕੂਲ ਲਵ ਸਟੋਰੀ ਤੇ ਜਦੋਂ ਪਹਿਲੀ ਵਾਰੀ ਤੁਸੀਂ ਵੀ ਸਾਰੇ ਸਕੂਲ ਚੋਂ ਨਿਕਲੇ ਆ ਔਰ ਇੱਕ ਫੀਲਿੰਗ ਬੰਦੇ ਨੂੰ ਪਤਾ ਲੱਗਦਾ ਕਿ ਇਹ ਪਿਆਰ ਮੁਹੱਬਤ ਕੋਈ ਚੀਜ਼ ਹੈ। ਕੁਛ ਤੁਸੀਂ ਟ੍ਰੇਲਰ 'ਚ ਦੇਖਿਆ ਹੀ ਹੋਏਗਾ। ਤੇ ਇੱਕ ਤਾਂ ਮਨਵੀਰ ਬਰਾੜ ਨੇ ਲਿਖਿਆ, ਜਗਦੀਪ ਸਿੱਧੂ ਵੀਰੇ ਨੇ, ਔਰ ਇਹਦੇ 'ਚ ਮਿਊਜ਼ਿਕ ਹੈ ਜੀ ਜਾਨੀ ਐਂਡ ਬੀ ਪ੍ਰਾਕ। ਇਹਨੂੰ ਪ੍ਰੋਡਿਊਸ ਕਰ ਰਹੇ ਨੇ ਵਾਈਟ ਹਿਲ ਸਟੂਡੀਓਜ਼।
ਲੜਕਾ ਲੜਕੀ ਸਕੂਲ ਟਾਈਮ ਦੇ ਵਿੱਚ ਇਫੈਕਟ ਕੀ ਪਾਏਗੀ ਵਿਦਿਆਰਥੀਆਂ ਦੇ ਉੱਤੇ?
ਇਹ ਸਰ ਤੁਸੀਂ ਨਾ ਇਹ ਸਵਾਲ 1 ਅਪ੍ਰੈਲ ਨੂੰ ਮੈਂ ਤੁਹਾਡੇ ਤੋਂ ਪੁੱਛਣਾ, ਅੱਜ ਤੁਹਾਡਾ ਜਾਇਜ਼ ਹੈ ਕਿ ਇਹ ਇਫੈਕਟ ਪੋਜ਼ਿਟਿਵ ਹੈ, ਨੈਗੇਟਿਵ ਹੈ। ਸੋ ਇਹ ਜਦੋਂ ਤੁਸੀਂ ਫਿਲਮ ਥੀਏਟਰਾਂ ਚੋਂ ਬਾਹਰ ਨਿਕਲੋਗੇ ਨਾ ਜੀ, ਉਦੋਂ ਤੁਸੀਂ ਡਿਸਾਈਡ ਕਰਿਓ ਔਰ ਜ਼ਰੂਰ ਇਹਦੇ ਬਾਰੇ ਬੋਲਿਓ ਕਿ ਕੀ ਇਹ ਫਿਲਮ ਰਾਈਟ ਇਫੈਕਟ ਪਾ ਰਹੀ ਹੈ। ਸੋ ਅਸੀਂ ਬਹੁਤ ਚੀਜ਼ਾਂ ਦਾ ਬਹੁਤ ਖਿਆਲ ਰੱਖਿਆ, ਪਰ ਕਿਉਂਕਿ 2 ਘੰਟੇ ਦੀ ਫਿਲਮ ਹੈ ਤੇ 2.5 ਮਿੰਟ ਦਾ ਟ੍ਰੇਲਰ ਹੈ, ਸੋ ਟ੍ਰੇਲਰ ਦੇ ਵਿੱਚ ਆਪਾਂ ਬਹੁਤ ਚੀਜ਼ਾਂ ਦਿਖਾ ਵੀ ਨਹੀਂ ਸਕਦੇ ਔਰ ਕੁਝ ਚੀਜ਼ਾਂ ਹੁੰਦੀਆਂ ਸਟੋਰੀ ਦੇ ਵਿੱਚ, ਉਹੀ ਇੱਕ ਦੋ ਪੁਆਇੰਟ ਨੇ ਜਿਨ੍ਹਾਂ ਦੇ ਕਰਕੇ ਪੂਰੀ ਫਿਲਮ ਦੀ ਸਟੋਰੀ ਰਿਵੀਲ ਹੋ ਸਕਦੀ ਹੈ। ਸੋ ਮੈਂ ਤੁਹਾਨੂੰ ਸਟੋਰੀ ਬਾਰੇ ਜ਼ਿਆਦਾ ਕੁਝ ਨਹੀਂ ਦੱਸ ਪਾਊਂਗਾ, ਪਰ ਇਹ ਜ਼ਰੂਰ ਕਹੂੰਗਾ ਕਿ ਮੈਂ ਸਾਰੇ ਮੀਡੀਆ ਨੂੰ ਖੁੱਲ੍ਹਾ ਹੱਕ ਦਿੰਦਾ ਕਿ ਤੁਸੀਂ ਕੁਝ ਵੀ ਟ੍ਰੇਲਰ ਦੇਖਿਆ ਹੀ ਹੋਣਾ ਸਰ।
ਸਾਈਡ ਤੇ ਜਾ ਕੇ ਖੜੇ ਹੋ ਜਾਓ।
ਮੇਰੇ ਥੱਪੜ ਨਾਲ ਬੇਹੋਸ਼ ਹੋ ਗਿਆ। ਇਹ ਤਾਂ ਦੂਜੀਆਂ ਫੀਲਿੰਗਾਂ ਲੈਂਦਾ।
ਪਾਣੀ ਦਿਓ ਕੋਈ।
ਕਿੱਥੇ ਚੱਲੀ ਹੈ? ਪਾਣੀ ਪਿਆਉਣ। ਮਾਰਨਾ ਹੀ ਤੇਰੇ ਹੱਥ ਲਾਏ ਦਾ ਹੀ ਅਸਰ ਹੈ। ਜੂਠਾ ਪਾਣੀ ਪੀ ਕੇ ਤਾਂ ਮਾਰ ਹੀ ਜਾਓ।
ਜ਼ਮੀਂ ਤੇ ਰਹਿੰਦਾ ਸੀ, ਹਵਾ ਵਿੱਚ ਉੜ ਗਿਆ, ਉਹ ਤੇਰਾ ਚਿਹਰਾ ਜਦ ਮੇਰੇ ਵੱਲ ਮੁੜ ਗਿਆ। ਜ਼ਮੀਂ ਤੇ ਰਹਿੰਦਾ ਸੀ।
ਕਲਾਸ 'ਚ ਕੁੜੀ ਨੇ ਚਪੇੜੇ ਮਾਰਤੇ, ਮਾਂ ਦੇ ਥਪੇੜੇ ਯਾਦ ਆ ਗਏ ਹੋਣੇ।
ਮੁੰਡਾ ਜਵਾਨ ਹੋ ਰਿਹਾ, ਮਾੜਾ ਮੋਟਾ ਕੁੜੀ ਚਿੜੀ ਵਾਲਾ ਚੱਕਰ ਲੱਗਦਾ ਹੈ।
ਭਲਾ ਹੋ ਜੇ ਓਏ ਇਹਦੀ ਮਾਂ ਦੀ ਭੈਣ ਦਾ।
ਪਾਗਲ ਬਣਨੇ ਦੀ ਥਾਂ ਦਹਿਲੀਜ਼ ਤੇ ਹੋ ਤੇਰੇ
ਪੈਂਚਰ ਹੋ ਗਿਆ ਸਾਈਕਲ। ਹੁਣ ਝਾਕੀ ਕੀ ਜਾਂਦਾ, ਅੱਖਾਂ ਨਾਲ ਥੋੜਾ ਲਾ ਦੇਗਾ ਪੈਂਚਰ।
ਸਮੁੰਦਰ ਕੋਲੇ ਵੀ ਪਾਣੀ ਥੁੜ।
ਹੁਣ ਤਾਂ ਪ੍ਰਿੰਸੀਪਲ ਨੂੰ ਲੱਗੂ ਸ਼ਿਕਾਇਤ।
ਨਹੀਂ, ਮੇਰਾ ਉਹ ਮਤਲਬ ਨਹੀਂ ਸੀ, ਇਹ ਤਾਂ ਫਰੈਂਡਸ਼ਿਪ ਵਾਲਾ ਰੰਗ ਤਾਂ ਦੇਖ ਲਓ ਪਹਿਲਾਂ।
ਸਭ ਪਤਾ ਮੈਨੂੰ ਜਿਹੜੇ ਰੰਗ ਲਾਉਣ ਨੂੰ ਫਿਰਦਾ।
ਹਟ ਜਾ ਮੇਰੇ ਸਾਲਿਆ, ਲੈ ਜਾ ਤੇਰੀ ਮਾਸੀ ਨੂੰ ਕੱਢ ਕੇ। ਐਡੀ ਕਬਲਾ ਗਊ ਐ, ਦੇਖ ਕਿੱਡੀ ਸੋਹਣੀ ਵੱਛੀ ਦਿੱਤੀ ਐ।
ਪਾਪਾ, ਇਹਦਾ ਨਾਂ ਕੀ ਰੱਖਾਂਗੇ?
ਇਹਨਾਂ ਵਿਚਾਰੀਆਂ ਦੇ ਕੌਣ ਨਾਂ ਰੱਖਦਾ ਹੁੰਦਾ ਕਮਲੇ?
ਆਪਾਂ ਰੱਖਾਂਗੇ ਅੱਜ ਤੋਂ ਤੇਰਾ ਨਾਮ ਰਾਹੁਲ।
ਦੇਖ ਰਾਜ ਰੱਬਾ ਨਾ ਮੇਰੇ ਚਾਚੇ ਦੇ ਸਿਨੇਮੇ 'ਚ ਲੱਗਣੀ ਆ। ਵੈਸੇ ਇਸ ਫਿਲਮ 'ਚ ਜਿੰਮੀ ਸ਼ੇਰਗਿੱਲ ਦਾ ਨਾਮ ਵੀ ਰਾਜਵੀਰ ਹੀ ਆ।
ਤੂੰ ਨਾ ਬਾਹਲਾ ਖੁਸ਼ ਨਾ ਹੋ, ਨੀਰੂ ਬਾਜਵਾ ਤੇ ਗਿੱਪੀ ਗਰੇਵਾਲ ਹੀ ਲੈ ਕੇ ਜਾਓ।
ਫਿਰ ਤਾਂ ਫਿਲਮ ਫਲੌਪ ਹੋ ਜੂ, ਕੁੜੀ ਤਾਂ ਰਾਜਵੀਰ ਨੂੰ ਹੀ ਮਿਲੂ।
ਤੂੰ ਸੱਚੀ ਜਿੰਮੀ ਸ਼ੇਰਗਿੱਲ ਵਰਗਾ ਲੱਗਦਾ ਥੋੜਾ ਥੋੜਾ।
ਤੂੰ ਮੇਰੇ ਨਾਲ ਮੇਲ ਕਰਾ ਦੇ ਰੱਬਾ ਦੇਖਣ ਚੱਲੇਂਗੀ? ਉਸ ਦਿਨ ਬਹੁਤ ਗੁੱਸਾ।
ਮੈਂ ਵੇਟ ਕੀਤੀ ਸੀ ਰਾਜਵੀਰ, ਇੱਕ ਸਾਲ, ਇੱਕ ਇੱਕ ਦਿਨ। ਪਰ ਤੂੰ ਕਦੇ ਵੀ ਆਇਆ ਕਿਉਂ ਨਹੀਂ ਰਾਜਵੀਰ?
ਹਰ 6 ਮਹੀਨੇ ਬਾਅਦ ਬੂਟੇ ਬਦਲਣ ਵਾਲਾ ਜੱਬ ਕਰਨਾ ਪਊ ਆਪਾਂ ਨੂੰ।
ਉਹ ਤਾਂ ਕਰਨਾ ਪਊਗਾ ਜੀ। ਕੁਝ ਹੁੰਦੇ ਆ ਸਦਾ ਬਹਾਰ, ਜਿਹੜੇ ਖੜ ਗਏ ਤਾਂ ਖੜ ਗਏ, ਕੁਝ ਮੌਸਮ ਤਰ੍ਹਾਂ ਬਦਲ ਜਾਂਦੇ ਆ। ਸਾਰਾ ਕ੍ਰੈਡਿਟ ਮੇਰੇ ਟ੍ਰੇਨਰਸ ਨੂੰ ਦਊਂਗਾ, ਉਸਤਾਦਾਂ ਨੂੰ ਦਊਂਗਾ, ਜਿਨ੍ਹਾਂ ਨੇ ਮੈਨੂੰ ਇੱਕ ਸਾਲ ਟ੍ਰੇਨ ਕੀਤਾ। ਮੇਰੀ ਡਾਈਟ, ਮੇਰੀ ਵਰਕਆਊਟ, ਮਤਲਬ ਭਾਰ ਘਟਾਉਣਾ ਜਾਂ ਵਧਾਉਣਾ ਇੰਨਾ ਸੌਖਾ ਨਹੀਂ ਗਾ। ਉਹਦੇ ਲਈ ਤੁਹਾਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਪੈਂਦੀ ਹੈ, ਡਾਕਟਰਸ ਦੀ ਸਲਾਹ ਲੈਣੀ ਪੈਂਦੀ ਹੈ। ਸੋ ਹਾਂ, ਥੋੜ੍ਹੀ ਜਿਹੀ ਮਿਹਨਤ ਮੈਂ ਵੀ ਕੀਤੀ, ਸੋ ਹੋ ਗਿਆ। ਦੀ ਜ਼ਿਆਦਾ ਸ਼ੂਟਿੰਗ ਤਾਂ ਰਾਜਸਥਾਨ ਗੰਗਾਨਗਰ ਦੇ ਆਸ-ਪਾਸ ਹੋਈ ਹੈ ਜੀ। ਔਰ ਇਹ ਫਿਲਮ ਦੋ ਸਕੈਜੂਲ ਇਹਦੇ ਸ਼ੂਟ ਹੋਏ ਆ। ਪਹਿਲਾਂ ਵੱਡਿਆਂ ਵਾਲਾ ਪੋਰਸ਼ਨ ਅਸੀਂ ਸ਼ੂਟ ਕੀਤਾ, ਉਹ ਵੀ 2021 ਮਾਰਚ 'ਚ ਲੱਗਦੀ ਲੱਗਦੀ ਹੈ। ਸੋ ਅੱਜ
ਸਾਊਥ ਦੀ ਗੱਲ, ਤੁਸੀਂ ਸਾਊਥ ਦੀ ਗੱਲ ਕੀਤੀ ਹੈ, ਸਾਊਥ ਦੀ ਟ੍ਰਿਪਲ ਆਰ Punjab 'ਚ ਬਹੁਤ।
ਸੁਫਨਾ ਲਾਸਟ ਆਈ ਸੀ ਲੋਕਡਾਊਨ ਤੋਂ ਪਹਿਲੇ, ਕਿਸਮਤ 2 ਆਈ ਸੀ। ਸੋ ਬਸ ਇਹੀ ਫਿਲਮ।
ਤੁਸੀਂ ਕੀ ਫੀਲ ਕੀਤਾ ਬਚਪਨ 'ਚ ਦੁਬਾਰਾ, ਬਚਪਨ 'ਚ ਜਾ ਕੇ ਤੁਸੀਂ ਕੀ ਫੀਲ ਕੀਤਾ?
ਬਚਪਨ ਹਮੇਸ਼ਾ ਵਧੀਆ ਹੀ ਫੀਲ ਕਰਾਉਂਦਾ, ਬਟ ਸਾਡੇ ਬਚਪਨ ਨੇ ਐਫਰਟ ਬਹੁਤ ਲਵਾਇਆ। ਭਾਰ ਘਟਾਉਣਾ ਪਿਆ ਸਾਨੂੰ, ਐਨਰਜੀ ਵਧਾਉਣੀ ਪਈ ਆਪਣੀ ਬਾਡੀ ਦੇ ਵਿੱਚ, ਸ਼ੂਟ ਟਾਈਮਸ ਬਹੁਤ ਸੀ।
ਤੁਹਾਨੂੰ ਤਾਂ ਘੱਟ ਮਿਹਨਤ ਕਰਨੀ ਪਊਗੀ ਭਾਰ ਘਟਾਉਣ ਲਈ।
ਨਾ ਨਾ ਨਾ, ਫਿਲਮ ਵੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ। 15 ਕਿਲੋ ਅਪ ਕੀਤਾ ਸੀ ਭਾਰ ਸੈਕਿੰਡ ਸਕੇਡਿਊਲ ਲਈ। ਸੋ ਮੇਰਾ 47 48 weight ਸੀ, ਸੋ ਮੈਂ 15 ਕਿਲੋ weight gain ਕੀਤਾ ਸੀ। ਔਰ ਮੇਰੇ ਕਰੈਕਟਰ ਦੀ ਰਿਕੁਆਇਰਮੈਂਟ 15 kg ਸੀ, ਰਾਜਵੀਰ ਦੇ ਕਰੈਕਟਰ ਦੀ ਰਿਕੁਆਇਰਮੈਂਟ 35 40 kg ਸੀ। ਸੋ ਮੈਂ 15 ਕਿਲੋ ਵਧਾਇਆ, ਫਿਰ 15 ਕਿਲੋ ਘਟਾਇਆ। ਸੋ ਭਾਰ ਭਾਵੇਂ ਥੋੜਾ ਬਹੁਤਾ ਨਹੀਂ ਕਹਿ ਸਕਦੇ ਤੁਸੀਂ, ਉਹ ਭਾਵੇਂ ਕਿਲੋ 2 ਕਿਲੋ ਵੀ ਕਿਸੇ ਨੂੰ ਵਧਾਉਣਾ ਪੈ ਜਾਏ ਉਹਦਾ ਵੱਧਦਾ ਨਹੀਂ, ਜਿਹਨੂੰ ਘਟਾਉਣਾ ਪੈ ਜਾਏ ਉਹਦਾ ਘਟਦਾ ਨਹੀਂ। So it's a mutual team work. ਮੈਂ ਕਹੂੰਗੀ ਇਸ ਫਿਲਮ ਨੇ ਬਹੁਤ ਐਫਰਟ ਲਿੱਤੇ ਹਰ ਕਿਸੇ ਦੇ। ਸੋ ਅਸੀਂ ਤੁਹਾਨੂੰ ਬਸ ਇਹ ਕਹਿੰਦੇ ਹਾਂ ਸਾਡੇ ਐਫਰਟਸ ਦਾ ਮੁੱਲ ਪਾਇਓ।
ਮੈਮ, ਅੱਜ ਦੇ ਟਾਈਮ ਦੇ ਵਿੱਚ ਜੋ ਲੜਕੀਆਂ ਨੇ ਔਰ ਲੜਕੇ ਆਪਣੀ ਮਨਮਰਜ਼ੀ ਨਾਲ ਵਿਆਹ ਕਰਾ ਲੈਂਦੇ ਨੇ, ਆਪਣੀ ਮਰਜ਼ੀ ਦੇ ਨਾਲ ਹੀ ਸਭ ਕੁਝ ਕਰਦੇ ਆ, ਉਹਨਾਂ ਨੂੰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਮੈਂ ਉਹਨਾਂ ਨੂੰ ਕੋਈ ਮੈਸੇਜ ਨਹੀਂ ਦੇਣਾ ਚਾਹੁੰਦੀ, ਕਿਉਂਕਿ ਉਹਨਾਂ ਨੇ ਲਾਈਫ ਕੱਟਣੀ ਹੈ ਜਿਹਦੇ ਬੰਦੇ ਨਾਲ। ਜੇ ਉਹ ਬੰਦਾ ਤੁਸੀਂ ਆਪਣੀ ਮਰਜ਼ੀ ਨਾਲ, ਆਪਣੀ ਖੁਸ਼ੀ ਨਾਲ ਚੂਜ਼ ਨਹੀਂ ਕਰ ਸਕਦੇ, ਫਿਰ ਕਿਆ ਹੀ ਜੀਓਗੇ ਤੁਸੀਂ ਲਾਈਫ? ਉਹਨਾਂ ਤੇ ਅਸੀਂ ਕਿਸੇ ਤੇ ਵੀ ਕੰਟਰੋਲ ਨਹੀਂ ਕਰ ਸਕਦੇ। ਇਹੋ ਚੀਜ਼ ਬਾਹਰ ਦੇ ਕੰਟਰੀਜ਼ ਦੇ ਪੇਰੈਂਟਸ, ਉਹਨਾਂ ਦੇ ਫਰੈਂਡਸ, ਉਹਨਾਂ ਦੇ ਰਿਲੇਟਿਵਸ ਐਕਸੈਪਟ ਕਰ ਚੁੱਕੇ ਆ ਤੇ ਉਹ ਕੰਟਰੀਜ਼ 'ਚ ਇਹ ਪ੍ਰੋਬਲਮਸ ਨਹੀਂ ਗੀਆਂ। ਸਾਡੇ ਇਹੀ ਐਕਸੈਪਟੈਂਸ ਹੀ ਹੈ ਨਹੀਂ ਕਿ ਸਾਡੀ ਮਰਜ਼ੀ ਦੇ ਬੰਦੇ ਨਾਲ ਜ਼ਿੰਦਗੀ ਕੱਟੋ, ਆਪਣੀ ਮਰਜ਼ੀ ਦੇ ਬੰਦੇ ਨਾਲ ਜ਼ਿੰਦਗੀ ਜੀਓ ਨਹੀਂ। ਉਹ ਪ੍ਰੋਬਲਮ ਹੈ।
ਜਿਹਨੂੰ ਜੋ ਠੀਕ ਲੱਗਦਾ, ਹਰ ਕਿਸੇ ਦੀ ਇੰਡੀਵਿਜੂਅਲ ਲਾਈਫ ਹੈ, ਆਪਣੀ ਚੋਇਸਿਸ ਨੇ, ਆਪਣੇ ਸਰਕਮਸਟੈਂਸਿਸ ਹੈ। ਮੈਂ ਕੋਈ ਨਹੀਂ ਹੁੰਦੀ ਵੀ ਇਸ ਚੀਜ਼ ਦਾ ਜਵਾਬ ਦੇਣ ਵਾਲੀ, ਹਰ ਕਿਸੇ ਦੀ ਪਰਸਨਲ ਲਾਈਫ ਹੈ, ਸੋ ਉਹਨਾਂ ਦਾ ਡਿਸੀਜਨ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਫਿਲਮ ਬਾਰੇ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਮੀਡੀਆ ਦਾ ਬਹੁਤ ਧੰਨਵਾਦ, ਤੁਸੀਂ ਸਾਨੂੰ ਕਵਰ ਕਰ ਰਹੇ ਆ। ਸਾਡੀ ਫਿਲਮ ਆ ਰਹੀ ਹੈ ਜੀ ਲੇਖ, 1 ਅਪ੍ਰੈਲ ਨੂੰ। ਜਗਦੀਪ ਸਿੱਧੂ ਹੋਰਾਂ ਨੇ ਲਿਖੀ ਹੈ, ਮਨਵੀਰ ਬਰਾੜ ਹੋਰਾਂ ਨੇ ਡਾਇਰੈਕਟ ਕੀਤੀ ਹੈ। ਮਿਊਜ਼ਿਕ ਹੈ ਜੀ ਜਾਨੀ ਐਂਡ ਬੀ ਪ੍ਰਾਗ ਦਾ, ਵਾਈਟ ਹਿੱਲ ਸਟੂਡੀਓਜ਼ ਇਹਨੂੰ ਪ੍ਰੋਡਿਊਸ ਕਰ ਰਹੇ ਨੇ। ਔਰ ਇੱਕ ਸਕੂਲ ਲਵ ਸਟੋਰੀ ਤੇ ਬੇਸਡ ਹੈ ਔਰ ਹੋਰ ਬਹੁਤ ਕੁਝ ਨਵਾਂ ਹੈ ਇਸ ਫਿਲਮ 'ਚ। ਤੁਸੀਂ ਇਹਦਾ ਟ੍ਰੇਲਰ ਦੇਖੋ, ਟ੍ਰੇਲਰ ਆ ਚੁੱਕਿਆ ਜੀ, ਔਰ ਫਿਰ ਤੁਸੀਂ ਉਸ ਤੋਂ ਬਾਅਦ 1 ਅਪ੍ਰੈਲ ਨੂੰ ਸਾਰੇ ਪਰਿਵਾਰ ਦੇ ਨਾਲ ਇਹ ਫਿਲਮ ਦੇਖੋ।
ਸਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਪੰਜਾਬੀ ਸਿਨੇਮਾ ਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਆਫਟਰ ਕੋਵਿਡ ਹੁਣ ਸਿਨੇਮਾਜ਼ 100% ਖੁੱਲ੍ਹੇ ਨੇ, ਸੋ ਸਿਨੇਮਾਜ਼ 'ਚ ਅਸੀਂ ਤੁਹਾਡੀ ਵੇਟ ਕਰ ਰਹੇ ਹਾਂ। ਹੁੰਮ ਹੁਮਾ ਕੇ ਤੁਸੀਂ ਪਹੁੰਚੋ ਆਪਦੇ ਪਰਿਵਾਰ ਦੇ ਨਾਲ, ਫੁੱਲ ਔਨ ਐਂਟਰਟੇਨਮੈਂਟ ਹੋਏਗਾ, ਤੁਸੀਂ ਡਿਸਅਪੁਆਇੰਟ ਨਹੀਂ ਹੋਵੋਗੇ, ਪੂਰਾ ਪੈਸਾ ਵਸੂਲ ਹੈ ਜੀ ਇਹ ਫਿਲਮ।
Sir, Aam Aadmi Party ਦੀ ਸਰਕਾਰ ਆਈ ਹੈ, ਭਗਵੰਤ ਮਾਨ ਜਿਹੜੇ ਐਂਟਰਟੇਨਮੈਂਟ ਤੋਂ ਹੀ ਉਹਨਾਂ ਦਾ ਬੈਕ ਹੈਗਾ, ਤੁਸੀਂ ਮੀਡੀਆ ਦੇ ਥਰੂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਪੰਜਾਬੀ ਫਿਲਮ ਇੰਡਸਟਰੀ ਨੂੰ ਕੀ ਚਾਹੀਦਾ ਹੈ?
ਉਹ ਬਹੁਤ ਸਿਆਣੇ ਨੇ ਜੀ, ਮੇਰੇ ਤੋਂ ਤਾਂ ਬਹੁਤ ਸੀਨੀਅਰ ਨੇ, ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ ਕੀ ਕਰਨਾ। ਸੋ ਬਸ ਅਸੀਂ ਤਾਂ ਇਹ ਕਹਾਂਗੇ, ਸਾਨੂੰ ਬਹੁਤ ਉਮੀਦਾਂ ਨੇ ਉਹਨਾਂ ਤੋਂ।
ਫਿਲਮ 'ਚ ਕੀ ਮੈਸੇਜ ਦੇਣਾ, ਮੈਸੇਜ
ਫਿਲਮ ਦੇ ਵਿੱਚ ਕੀ ਫਿਲਮ ਦੇ ਵਿੱਚ ਮੈਸੇਜ ਜੇ ਮੈਂ ਦੱਸਤਾ ਜੀ ਤਾਂ ਸਟੋਰੀ ਰਿਵੀਲ ਹੋ ਜਾਣੀ ਆ।
ਮੈਸੇਜ ਹੈ?
ਤੁਸੀਂ 1 ਅਪ੍ਰੈਲ ਨੂੰ ਆਓ ਜੀ। ਫਿਰ ਇਸ ਫਿਲਮ 'ਚ 5 ਗਾਣੇ ਆ ਜੀ, 2 ਬੀ ਪ੍ਰੈਕ ਜੀ ਨੇ ਗਾਏ ਨੇ, ਇੱਕ ਅਫਸਾਨਾ ਖਾਨ ਨੇ ਗਾਇਆ, ਇੱਕ ਦੋ ਮੈਂ ਗਾਏ, 5 ਗਾਣੇ ਆ।
ਸੌਂਗ ਹੈ ਜੀ?
ਮੈਮ, ਤੁਹਾਨੂੰ ਕਿੱਦਾਂ ਦਾ
ਤੁਹਾਡੀ ਆਵਾਜ਼ 'ਚ ਸੌਂਗ ਹੈਗਾ ਕੋਈ, ਉਹਦੀ ਦੋ ਕੁ ਲਾਈਨਾਂ?
ਜੀ। ਹੋ ਮੇਰੇ ਬੇਲੀਆ ਵੇ, ਤੇਰੇ ਤੇ ਮਰਦੇ ਆਂ, ਹੋ ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ, ਉਹ ਸਜਦੇ ਤੈਨੂੰ ਹੀ ਕਰੀਏ, ਤੇਰੇ ਤੋਂ ਡਰਦੇ ਆਂ, ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ।
ਤੇ ਕਿਹੜੀ ਕਿਹੜੀ ਜਗ੍ਹਾ ਤੇ ਸ਼ੂਟ ਹੋਈ ਹੈ?
ਇਹ ਫਿਲਮ ਦਾ ਮੇਜਰ ਪਾਰਟ ਜਿਹੜਾ ਜੀ ਗੰਗਾ ਨਗਰ ਸ਼ੂਟ ਹੋਇਆ, ਥੋੜਾ ਜਿਹਾ ਪੋਰਸ਼ਨ Punjab 'ਚ ਵੀ ਸ਼ੂਟ ਹੋਇਆ।
Punjab ਦੇ ਵਿੱਚ ਪੰਜਾਬੀ ਫਿਲਮਾਂ ਦੇ ਕਾਮੇਡੀ ਕਿੰਗ ਜਸਵਿੰਦਰ ਭੱਲਾ ਜੀ ਮੰਨੇ ਜਾਂਦੇ, ਕਾਮੇਡੀ ਦੇ ਵਿੱਚ ਮੇਨ ਇਹਦੇ ਵਿੱਚ ਕਿਰਦਾਰ ਕਿਹਨਾਂ ਦਾ ਹੋਏਗਾ? ਕੋਈ ਨਵੇਂ ਚਿਹਰੇ ਦਿਖਾ ਰਹੇ ਹੋ?
ਇਹਦੇ ਵਿੱਚ ਅਸੀਂ ਕਾਮੇਡੀਅਨ ਆ ਜੀ ਸਾਰਾ ਕੁਝ, ਮਤਲਬ ਇਹ ਉਸ ਤਰ੍ਹਾਂ ਦੀ ਫਿਲਮ ਨਹੀਂ ਗੀ ਜੀ, ਮਤਲਬ ਕਾਮੇਡੀ ਫਿਲਮਾਂ ਅਲੱਗ ਨੇ, ਇਹ ਕਾਮੇਡੀ ਫਿਲਮ ਨਹੀਂ ਗੀ, ਇਹ ਲਵ ਸਟੋਰੀ ਹੈ, ਇਹ ਰੋਮਾਂਟਿਕ ਫਿਲਮ ਦਾ ਜ਼ੋਨਰ ਕਹਿ ਸਕਦੇ ਹਾਂ। ਤੇ ਹਲਕੀ ਹਲਕੀ ਜੀ ਕਾਮੇਡੀ ਹੈ, ਉਹ ਨੈਚੁਰਲੀ ਹੈ ਜੀ, ਉਹਦੇ 'ਚ ਪ੍ਰੋਪਰਲੀ ਮੈਨੂੰ ਲੱਗਦਾ ਉਹ ਕਰੈਕਟਰ ਦੀ ਲੋੜ ਨਹੀਂ ਸੀ।
ਅਸੀਂ ਸਾਰਿਆਂ ਨੇ ਜੀ ਬਹੁਤ ਪਿਆਰ ਨਾਲ ਇਹ ਫਿਲਮ ਬਣਾਈ ਹੈ। ਬਹੁਤ ਹੀ ਸਿੰਪਲ ਜੀ ਸਟੋਰੀ ਹੈ, ਕੋਈ ਡਰਾਮਾ ਨਹੀਂ ਹੈ ਸਟੋਰੀ ਦੇ ਵਿੱਚ, ਐਂਡ ਬਹੁਤ ਪਿਆਰਾ ਮੈਸੇਜ ਐਂਡ Refined music and melody ਜੀ ਛੱਡ ਕੇ ਜਾਏਗੀ।
sir, face ਉੱਪਰ ਰੱਖੋ।
ਸੋ ਤੁਸੀਂ ਸਾਰੇ ਜਣੇ ਥੀਏਟਰਸ 'ਚ ਜਾ ਕੇ ਇਸ ਫਿਲਮ ਨੂੰ ਵੇਖੋ ਐਂਡ ਇੰਜੋਏ ਕਰੋ ਇਹ ਮਾਸਟਰਪੀਸ। ਥੀਏਟਰਸ 'ਚ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਵੱਡੇ ਪਰਦੇ 'ਤੇ ਵੇਖਦੇ ਹੋ, ਤੁਸੀਂ ਉਹ ਸਟੋਰੀ 'ਚ ਵੜ ਜਾਂਦੇ ਹੋ, ਤੁਸੀਂ ਉਹ ਜੀਂਦੇ ਹੋ ਉਸ ਮੋਮੈਂਟ ਨੂੰ। ਸੋ ਅਸੀਂ ਇਸ ਨੂੰ ਜੀ ਕੇ ਵੇਖਿਆ, ਅਸੀਂ ਹੰਡਾਏ ਕਰੈਕਟਰਸ, ਸਾਨੂੰ ਬਹੁਤ ਸਵਾਦ ਆਇਆ and I can bet you ਕਿ ਤੁਹਾਨੂੰ ਵੇਖ ਕੇ ਵੀ ਬਹੁਤ ਸਵਾਦ ਆਏਗਾ। ਸੋ ਮੈਂ ਸਿੰਪਲ ਜਿਹਾ ਮੈਸੇਜ ਦੇਣਾ ਚਾਹੁੰਦੀ ਹਾਂ ਜੀ, 1 ਅਪ੍ਰੈਲ ਨੂੰ ਸਾਡੀ ਫਿਲਮ ਆ ਰਹੀ ਹੈ ਸਿਨੇਮਾ ਘਰਾਂ 'ਚ, ਤਾਂ ਤੁਸੀਂ ਜਾ ਕੇ ਜ਼ਰੂਰ ਵੇਖੋ।
ਤੁਹਾਡਾ ਕੋਈ ਇਸ ਤਰ੍ਹਾਂ ਦਾ ਡਾਇਲੋਗ ਜਿਹੜਾ ਕਿ ਦਰਸ਼ਕਾਂ ਨੂੰ ਜ਼ਿਆਦਾ ਪਸੰਦ ਆਵੇ?
ਡਾਇਲੋਗਸ ਜੀ ਬਹੁਤ ਵਧੀਆ ਤਰੀਕੇ ਨਾਲ ਜਗਦੀਪ ਸਿੱਧੂ ਜੀ ਨੇ ਲਿਖੇ ਨੇ ਇਸ ਫਿਲਮ ਦੇ ਅੰਦਰ। ਜਦੋਂ ਤੁਸੀਂ ਫਿਲਮ ਵੇਖੋਗੇ, ਤੁਹਾਨੂੰ ਬਹੁਤ ਪਸੰਦ ਆਉਣਗੇ। ਫਿਲਹਾਲ ਜੋ ਟ੍ਰੇਲਰ 'ਚ ਹੈ ਉਹ ਮੈਨੂੰ ਮੇਰਾ ਤੇ ਕਿਆ, ਮੇਰੇ ਹਜੇ ਐਕਚੁਅਲੀ ਆਊਟ ਨਹੀਂ ਕੀਤੇ ਟ੍ਰੇਲਰ ਤੋਂ ਡਾਇਲੋਗ, ਬਟ ਗੁਰਨਾਮ ਦਾ ਉਹ ਡਾਇਲੋਗ ਬਹੁਤ ਸੋਹਣਾ ਵੀ ਕਈ ਹੁੰਦੇ
ਕਈ ਹੁੰਦੇ ਸਦਾ ਬਹਾਰ ਜਿਹੜੇ ਖੜੇ ਰਹਿੰਦੇ ਆ ਤੇ ਕਈ ਮੌਸਮ ਵਾਂਗ ਬਦਲ ਜਾਂਦੇ।
ਤੇ ਇਹਦਾ ਬਹੁਤ ਹੀ ਵਧੀਆ ਤਰੀਕੇ ਨਾਲ ਇਨ ਰਿਟਰਨ ਇਹ ਡਾਇਲੋਗ ਕੰਪਲੀਟ ਹੁੰਦਾ ਬੇਸਿਕਲੀ, ਉਹ ਕੁੜੀ ਦੇ ਪਾਰਟ 'ਚ ਸੈਕਿੰਡ ਹਾਫ 'ਚ, ਤੁਹਾਨੂੰ ਫਿਲਮ ਵੇਖ ਕੇ ਪਤਾ ਲੱਗੇਗਾ।
ਗੁਰਨਾਮ ਜੀ, ਇੱਕ ਸਵਾਲ ਹੈਗਾ, ਮਲਟੀਪਲੈਕਸ ਨੇ ਵੱਡੇ ਸਿਨੇਮਾ ਤੇ OTT platform ਨੇ ਵੱਡੇ ਸਿਨੇਮਾ ਬਿਲਕੁਲ ਡੈਡ ਕਰਕੇ ਰੱਖਤੇ ਨੇ।
ਨਹੀਂ ਨਹੀਂ ਨਹੀਂ, ਤੁਸੀਂ ਬਿਜ਼ਨਸ ਚੈੱਕ ਕਰੋ ਜੀ RRR ਦਾ।
RRR ਹੀ ਹਾਈ ਲੈ ਕੇ ਆਏਗਾ, ਲੇਕਿਨ
ਨਹੀਂ ਨਹੀਂ ਨਹੀਂ, ਤੁਸੀਂ ਬਾਕੀ ਫਿਲਮਾਂ ਵੀ ਚੈੱਕ ਕਰੋ ਜੀ।
ਦੇਖ ਕੇ ਹੀ ਗੱਲ ਕਰ ਰਿਹਾ।
ਨਹੀਂ, ਗੰਗੂਬਾਈ ਦਾ ਵੀ ਬਿਜ਼ਨਸ ਸੀ, RRR ਤਾਂ ਸਾਊਥ ਕਵਰ ਕਰ ਰਹੀ, ਪਲੱਸ ਇੰਡੀਆ ਕਰ ਰਹੀ ਹੈ, ਤਾਂ ਇੱਕ ਕੰਟੈਂਟ ਵਧੀਆ ਵੀ ਤਾਂ ਹੋਣਾ ਚਾਹੀਦਾ ਨਾ।
ਨਹੀਂ ਸਰ, ਐਸਾ ਨਹੀਂ। ਹਾਂਜੀ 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 ਹਾਂਜੀ
ਜੇ ਕੰਟੈਂਟ ਵਧੀਆ ਫਿਰ ਪੈਸੇ ਬਣ ਰਹੇ।
ਮੈਕਸੀਕੋ ਚੱਲੀ ਹੈ ਜੀ, ਮੈਕਸੀਕੋ। ਸਾਡੀ ਫਿਲਮ ਵਿਆਹ ਨਹੀਂ ਕਰਾਉਣਾ ਵੀ ਅਜੇ ਚੌਥਾ ਹਫਤਾ ਹੈ ਫਿਲਮ ਸਿਨੇਮਾ 'ਚ, ਪੰਜਵੇਂ 'ਚ ਵੀ ਲੱਗੂਗੀ।
ਬਹੁਤ ਵਧੀਆ ਯਾ, ਜਦੋਂ ਕਿਸਮਤ 2 ਵੀ ਬਹੁਤ ਵਧੀਆ ਕਰਕੇ ਗਏ।
ਹਰ ਇੱਕ ਆਪਣੇ ਦਾ ਆਪਣਾ ਆਪਣਾ ਰੰਗ ਹੈ ਜੀ, ਐ ਨਾ ਕਹੋ ਤੁਸੀਂ ਵੀ ਮਲਟੀਪਲੈਕਸ। ਜਿਹੜੇ ਸਿਨੇਮਾ ਹੈ ਨਾ ਜੀ, ਉਹ ਸਿਨੇਮਾ ਹੀ ਰਹਿਣੇ ਆ।
ਹੋਰ ਅੱਗੇ ਕੀ ਪ੍ਰੋਜੈਕਟ ਹੈ ਸਰ?
ਜੋ ਇੰਜੋਏ ਸਿਨੇਮਾ ਦੇ ਵਿੱਚ ਜਾ ਕੇ ਬੰਦਾ ਫੈਮਿਲੀ ਨਾਲ ਕਰਦਾ ਨਾ, ਮੈਨੂੰ ਨਹੀਂ ਲੱਗਦਾ OTT 'ਤੇ ਕਰ ਸਕਦਾ।
ਹੋਰ ਅੱਗੇ ਕੀ ਪ੍ਰੋਜੈਕਟ?
ਸਰ, ਆਹ ਫਿਲਮ ਤੋਂ ਬਾਅਦ ਤੁਹਾਡਾ ਅਗਲਾ ਕਿਹੜਾ ਪ੍ਰੋਜੈਕਟ ਆ ਕੋਈ ਜਿਹੜਾ ਤੁਸੀਂ ਜਲਦੀ ਦਰਸ਼ਕਾਂ ਵਾਸਤੇ ਲੈ ਕੇ ਆਉਣਾ?
ਮੇਰੀ ਇਸ ਤੋਂ ਬਾਅਦ ਮੈਨੂੰ ਲੱਗਦਾ ਜੀ, ਕਿਉਂਕਿ ਫਿਲਮਾਂ ਕਾਫੀ ਬਣੀਆਂ ਹੋਈਆਂ ਨੇ, ਕੋਵਿਡ ਕਰਕੇ ਰੁਕੀਆਂ ਹੋਈਆਂ ਸੀ, ਮੈਨੂੰ ਲੱਗਦਾ ਕੋਕਾ ਫਿਲਮ ਮੇਰੀ ਨੀਰੂ ਬਾਜਵਾ ਮੈਡਮ ਨਾਲ ਉਹ ਹੀ ਰਿਲੀਜ਼ ਹੋ ਰਹੀ ਹੈ 17 ਮਈ ਨੂੰ। ਇਸ ਤੋਂ ਬਾਅਦ
ਸਰ, ਇਸ ਫਿਲਮ ਦੇ ਵਿੱਚ ਕੋਈ ਤੁਹਾਡਾ ਐਸਾ ਡਾਇਲੋਗ ਜਿਹੜਾ ਤੁਹਾਨੂੰ ਜ਼ਿਆਦਾ ਪਸੰਦ ਹੋਵੇ?
ਉਹ ਅਸੀਂ ਬੋਲ ਚੁੱਕੇ ਹਾਂ ਅੱਗੇ ਕਿ ਵੈਸੇ ਤਾਂ ਡਾਇਲੋਗ ਐਕਚੁਅਲੀ ਬਹੁਤ ਸਾਰੇ ਨੇ, ਪਰ ਨਾ ਬੜੀ ਬੜੀ ਬੁਣੀ ਹੋਈ ਹੈ ਫਿਲਮ, ਸਾਨੂੰ ਡਰ ਲੱਗਦਾ ਸੀ ਕਿ ਸਟੋਰੀ ਨਾ ਰਿਵੀਲ ਕਰ ਦਈਏ।
ਬਹੁਤ ਸਾਰੇ, ਬਹੁਤ ਪਿਆਰੇ ਨੇ।
ਫਿਲਮ ਦੇ ਡਾਇਰੈਕਟਰ, ਪ੍ਰੋਡਿਊਸਰ।
ਪੰਜਾਬੀ ਇੰਡਸਟਰੀ ਕੇ ਬਾਅਦ बॉलीवुड में डेब्यू करने का कोई इरादा है?
किसका इरादा नहीं है ਬਾਲੀਵੁੱਡ में जाने का? ਅਸੀਂ ਸਿਰਫ ਜੀ ਹਾਰਡ ਵਰਕ ਕਰ ਰਹੇ ਹਾਂ, ਜਿੱਥੇ ਹੈਗੇ ਆ ਉੱਥੇ 100% ਦੇ ਰਹੇ ਹਾਂ। ਐਂਡ ਉਹ ਕਹਿੰਦੇ ਨਾ ਐਵਰੀ ਡੇ ਕਾਊਂਟਸ, ਹੌਲੀ ਹੌਲੀ ਮਿਹਨਤ ਕਰਦੇ ਕਰਦੇ ਜਾਵਾਂਗੇ, ਜ਼ਰੂਰ ਜਾਵਾਂਗੇ, ਅਸੀਂ ਦੋਵੇਂ ਹੀ ਜਾਵਾਂਗੇ ਇਨਫੈਕਟ।
ਸਰ, ਫਿਲਮ ਦੇ ਡਾਇਰੈਕਟਰ ਦਾ, ਪ੍ਰੋਡਿਊਸਰ ਦਾ ਕੁਛ?
ਹਾਂਜੀ, ਪ੍ਰੋਡਿਊਸ ਕੀਤੀ ਹੈ ਜੀ ਵਾਈਟ ਹਿੱਲ ਸਟੂਡੀਓਜ਼ ਨੇ। ਉਹਨਾਂ ਨੇ ਬਹੁਤ ਵਧੀਆ ਵਧੀਆ ਫਿਲਮਾਂ ਪਹਿਲਾਂ ਪ੍ਰੋਡਿਊਸ ਕੀਤੀਆਂ ਨੇ, ਜੱਟ ਐਂਡ ਜੂਲੀਅਟ ਤੋਂ ਲੈ ਕੇ Punjab 1984, ਕੈਰੀ ਔਨ ਜੱਟਾ। ਤੇ ਵਾਈਟ ਹਿੱਲ ਸਟੂਡੀਓ ਬੜੀ ਮਤਲਬ ਐਕਸਪੀਰੀਅੰਸਡ ਕੰਪਨੀ ਹੈ, ਅਸੀਂ ਬੜੇ ਲੱਕੀ ਹਾਂ ਉਹ ਸਾਡੇ ਨਾਲ ਨੇ। ਔਰ ਜਗਦੀਪ ਸਿੱਧੂ ਹੋਰਾਂ ਦੀ ਲਿਖਤ ਦੇ ਆਪਾਂ ਸਾਰੇ ਫੈਨ ਆ। ਕਿਸਮਤ, ਨਿੱਕਾ ਜੈਲਦਾਰ, ਗੁੱਡੀਆਂ ਪਟੋਲੇ ਉਹਨਾਂ ਨੇ ਲਿਖੀਆਂ ਫਿਲਮਾਂ, ਸੁਰਖੀ ਬਿੰਦੀ ਡਾਇਰੈਕਟ ਕੀਤੀ ਸੀ ਉਹਨਾਂ ਨੇ। ਇਹ ਫਿਲਮ ਉਹਨਾਂ ਨੇ ਲਿਖੀ ਹੈ। ਮਨਵੀਰ ਬਰਾੜ ਉਹਨਾਂ ਦਾ ਅਸਿਸਟੈਂਟ ਸੀਗਾ, ਚੀਫ ਅਸਿਸਟੈਂਟ ਸੀ, ਉਹ ਪਹਿਲੀ ਵਾਰੀ ਮਤਲਬ ਐਜ਼ ਅ ਡੈਬਿਊ ਡਾਇਰੈਕਟਰ ਆ ਰਿਹਾ। ਟ੍ਰੇਲਰ ਤੁਸੀਂ ਦੇਖ ਹੀ ਲਿਆ ਹੋਏਗਾ ਕਿੱਦਾਂ।
ਸਰ, ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਇਸ ਫਿਲਮ ਬਾਰੇ?
ਸਾਰਿਆਂ ਨੂੰ ਮੈਂ ਇਹੀ ਕਹੂੰਗਾ ਜੀ ਵੀ ਆਪਾਂ ਬਹੁਤ ਸਿਆਣੇ ਆ, ਤੁਸੀਂ ਸਾਰੇ ਜ਼ਿਆਦਾ ਜ਼ਿਆਦਾ ਸਿਆਣੇ ਹੋ। ਤੁਸੀਂ ਟ੍ਰੇਲਰ ਦੇਖੋ, ਮੈਂ ਤਾਂ ਆਪ ਟ੍ਰੇਲਰ ਦੇਖਦਾ ਫਿਰ ਹੀ ਡਿਸਾਈਡ ਕਰਦਾ ਕਿ ਮੈਂ ਫਿਲਮ ਦੇਖਣੀ ਹੈ ਕਿ ਨਹੀਂ। ਤੇ ਤੁਸੀਂ ਜੇ ਵੀਡੀਓ ਦੇਖ ਰਹੇ ਹੋ ਤਾਂ ਹੁਣੇ ਟ੍ਰੇਲਰ ਚੈੱਕ ਕਰੋ ਲੇਖ ਫਿਲਮ ਦਾ, 1 ਅਪ੍ਰੈਲ ਨੂੰ ਆ ਰਹੀ ਹੈ। ਫਿਰ ਤੁਸੀਂ ਆਪਦਾ ਜੇ ਪ੍ਰੋਗਰਾਮ ਬਣਾਇਆ ਫਿਲਮ ਦੇਖਣ ਦਾ ਤਾਂ ਪਰਿਵਾਰ ਦੇ ਨਾਲ ਜਾਇਓ, ਬੱਚਿਆਂ ਨੂੰ ਲੈ ਕੇ, ਬਜ਼ੁਰਗਾਂ ਨੂੰ ਵੀ ਲੈ ਕੇ ਜਾਇਓ। ਸੋ ਸਾਰਿਆਂ ਦੀ ਫਿਲਮ ਹੈ।
ਜੀ, thank you sir, thank you.